ਅ, ਅੱਜ ਦਾ ਜਿਹੜਾ ਪ੍ਰੋਗਰਾਮ ਉਲੀਕਿਆ ਗਿਆ ਹੈ, ਇਹ ਮਾਨਯ ਮੋਦੀ ਜੀ, ਜਿਹੜੇ ਸਾਡੇ ਦ- ਅ, ਦੇਸ਼ ਦੇ ਪ੍ਰਧਾਨ ਮੰਤਰੀ ਨੇ, ਉਹਨਾਂ ਵੱਲੋਂ ਇੱਕ ਇਹਨੂੰ ਮਹਾਉਤਸਵ ਦੇ ਵਿੱਚ ਲਿਆ ਜਾ ਰਿਹਾ ਹੈ। ਜੀਐਸਟੀ ਦੇ ਵਿੱਚ ਬੜੀ ਵੱਡੀਆਂ ਚੇਂਜਸ ਆਈਆਂ ਨੇ। ਪਹਿਲਾਂ ਜੀਐਸਟੀ ਇੱਕ ਬੜਾ ਗੁੰਝਲਦਾਰ ਵਿਸ਼ਾ ਹੁੰਦਾ ਸੀਗਾ, ਹੁਣ ਇਹਦੀਆਂ ਜਿਹੜੀਆਂ ਸਲੈਬਾਂ ਨੇ ਉਹ ਸਿਰਫ ਦੋ ਤਿੰਨ ਸਲੈਬਾਂ ਹੀ ਕਰਤੀਆਂ, ਪੰਜ ਪਰਸੈਂਟ, ਅਠਾਰਾਂ ਪਰਸੈਂਟ ਤੇ ਚਾਲੀ ਪਰਸੈਂਟ। ਫਾਇਦਾ ਤੁਸੀਂ ਇਹ ਦੇਖੋ ਵੀ ਮੈਂ ਹੁਣੇ ਗੱਲ ਕਰਕੇ ਹਟਿਆ ਸੀਗਾ ਵੀ ਅਠਾਈ ਪਰਸੈਂਟ ਤੋਂ ਜਿਹੜੇ ਸਾਡੇ ਇੱਕ ਮਿੱਤਰ ਗੱਲ ਕਰ ਰਹੇ ਸੀ, ਮੈਂ ਪਾਸੋਂ ਬੈਠਿਆ ਸੀਗਾ, ਉਹ ਸੀਮੈਂਟ ਨਾਲ ਕਾਰੋਬਾਰ ਸੀ ਉਹਨਾਂ ਦਾ। ਉਹ ਦੱਸ ਰਹੇ ਸੀ ਵੀ ਸਾਡਾ ਅਠਾਈ ਅ, ਸੀਗਾ ਪਹਿਲਾਂ ਪਰਸੈਂਟ ਸੀਮੈਂਟ ਤੇ, ਤੇ ਹੁਣ ਸਾਨੂੰ ਅਠਾਰਾਂ ਪਰਸੈਂਟ ਕਰਤਾ। ਤੇ ਜਿਹੜਾ ਇੱਕ ਆਮ ਆਦਮੀ ਜਿਹਨੇ ਕੰਸਟਰਕਸ਼ਨ ਕਰਨੀ ਆ, ਉਹਨੂੰ ਤੀਹ ਰੁਪਏ ਦੇ ਇੱਕ ਫਾਇਦਾ ਹੋ ਗਿਆ ਇੱਕ ਬੋਰੀ ਪਿੱਛੇ, ਹੈ ਨਾ? ਤੇ ਉਹਦਾ ਬਹੁਤ ਜ਼ਿਆਦਾ ਆਮ ਜਨਤਾ ਨੂੰ ਬਹੁਤ ਜ਼ਿਆਦਾ ਫਾਇਦਾ ਹੋਊ।
ਇਹ ਕਿਹੜੇ ਕਿਹੜੇ ਕ੍ਰਾਈਟੀਰੀਆ ਦੇ ਵਿੱਚ ਕਿੰਨੇ ਕਿੰਨੇ ਪਰਸੈਂਟ ਦਾ ਜੀਐਸਟੀ ਦੇ ਦਰਾਂ ਘਟੀਆਂ ਜੀ?
ਜੀਐਸਟੀ ਦੀਆਂ ਦਰਾਂ ਤੁਸੀਂ ਇਹ ਦੇਖੋ, ਇੰਸ਼ੋਰੈਂਸ, ਲਾਈਫ ਇੰਸ਼ੋਰੈਂਸ ਤੇ ਹੈਲਥ ਸੈਕਟਰ, ਇਹ 'ਚ ਤਾਂ ਜ਼ੀਰੋ ਹੀ ਕਰਤੀ ਹੈ ਜੀ। ਹਾਂਜੀ, ਫਿਰ ਦੁੱਧ, ਪਨੀਰ, ਮੱਖਣ, ਇਹਨਾਂ ਤੇ ਵੀ ਕਰਤੀ ਹੈ, ਲੈਸ ਕਰਤੀ ਹੈ। ਪਾਣੀ ਦੀ ਬੋਤਲ, ਪਰੌਂਠਾ, ਰੋਟੀ, ਇਸ 'ਤੇ ਜ਼ੀਰੋ ਕਰਤੀ ਹੈ। ਹੁਣ ਅੰਦਰ ਵੀ ਗੱਲ ਹੋ ਰਹੀ ਸੀਗੀ, ਪਹਿਲਾਂ ਕੁਝ ਪਰਸੈਂਟੇਜ ਪੰਜ ਪਰਸੈਂਟ ਦੇ ਨੇੜੇ ਤੇੜੇ ਸੀਗਾ ਇਸ 'ਤੇ, ਹੁਣ ਜ਼ੀਰੋ ਪਰਸੈਂਟ ਕਰਤਾ ਜੀ।
ਤੇ ਕਾਫੀ ਫਾਇਦਾ ਪਹੁੰਚੇਗਾ।
ਕਾਫੀ ਫਾਇਦਾ ਹੋਇਆ ਜੀ। ਫਿਰ ਜਿਹੜੀਆਂ ਲਾਈਫ ਸੇਵਿੰਗ ਡਰੱਗ ਸੀਗੀਆਂ, ਉਹਨਾਂ 'ਤੇ ਜ਼ੀਰੋ ਪਰਸੈਂਟ ਕਰਤਾ। ਕੁੱਲ ਮਿਲਾ ਕੇ ਤਿੰਨ ਸੌ ਪਝੱਤਰ ਆਈਟਮਾਂ ਨੇ ਜਿਨ੍ਹਾਂ 'ਤੇ ਆਮ ਜਨਤਾ ਨੂੰ ਫਾਇਦਾ ਹੋਊਗਾ ਤੇ ਸਾਰਿਆਂ ਦੇ ਚਿਹਰਿਆਂ 'ਤੇ ਇਹਦੀ ਰੌਣਕ ਆਊਗੀ, ਵਪਾਰ ਦੇ ਵਿੱਚ ਤੇਜ਼ੀ ਆਊਗੀ, ਲੋਕਾਂ ਦੇ ਕੋਲ ਕੈਸ਼ ਫਲੋ ਵਧੂਗਾ। ਵਿਧਾਨ ਸਭਾ ਚੋਣਾਂ ਦੇ ਵਿੱਚ ਵੀ ਫਾਇਦਾ ਹੋਊਗਾ। ਵਿਧਾਨ ਸਭਾ ਚੋਣਾਂ, ਚਲੋ ਉਹ ਫਾਇਦਾ ਹੋਣਾ ਇੱਕ ਅੱਡ ਗੱਲ ਹੈ। ਜਦੋਂ ਸਾਰੇ ਵਪਾਰੀ ਵਰਗ ਖੁਸ਼ ਹੋਊਗਾ, ਸਾਰੇ ਲੋਕ ਖੁਸ਼ ਹੋਣਗੇ, ਤਾਂ ਨੈਚੁਰਲੀ ਜਦੋਂ ਸਾਰੀ ਜਨਤਾ ਖੁਸ਼ ਹੁੰਦੀ ਹੈ ਤਾਂ ਉਹਦਾ ਫਾਇਦਾ ਤਾਂ ਸਾਰਿਆਂ ਨੂੰ ਹੁੰਦਾ ਜੀ। ਬਿਲਕੁਲ ਜੀ, ਬਿਲਕੁਲ। ਤੁਸੀਂ ਇਹ ਦੇਖੋ ਵੀ ਜਿਹੜਾ ਟੈਲੀਵਿਜ਼ਨ ਨੇ, ਐਲ ਈ ਡੀ ਅੱਜ ਕੱਲ੍ਹ ਤਾਂ ਆ ਗਈਆਂ, ਟੈਲੀ ਟੈਲੀਵਿਜ਼ਨ ਤਾਂ ਜ਼ਮਾਨੇ ਗਿਆ, ਫਰਿੱਜ ਨੇ, ਏ ਸੀ ਨੇ, ਇਹਨਾਂ 'ਤੇ ਬਹੁਤ ਜ਼ਿਆਦਾ ਫਾਇਦਾ ਹੋਇਆ। ਰਿਬੇਟ ਜਿਹੜੀ ਹੈ ਕਾਫੀ ਰਿਬੇਟ ਮਿਲੀ ਆ। ਜਿਹੜੇ ਲੋਕ ਜਿਨ੍ਹਾਂ ਨੇ ਲੋਕਾਂ ਨੂੰ ਬਾਈਕ ਲੈਣੀ ਸੀਗੀ, ਉਹਨਾਂ ਨੂੰ ਮੈਨੂੰ ਲੱਗਦਾ ਵੀ ਇੱਕ ਬਾਈਕ ਵਾਲੇ ਨੂੰ ਦਸ ਹਜ਼ਾਰ ਦਾ ਘੱਟੋ ਘੱਟ ਫਾਇਦਾ ਹੋਇਆ। ਗੱਡੀਆਂ 'ਤੇ ਤੁਸੀਂ ਦੇਖ ਲਓ ਕਿੰਨੀ ਜੀ ਐਸ ਟੀ ਘਟੀ ਹੈ। ਫਿਰ ਜਿਹੜਾ ਤੁਸੀਂ ਇਹ ਮਹਿ- ਮਹਿਸੂਸ ਕਰੋ ਵੀ ਕੁਛ ਇੱਕ ਇਸ ਤਰ੍ਹਾਂ ਦੀਆਂ ਆਈਟਮਾਂ ਨੇ ਮੈਡੀਸਨ ਜਿਨ੍ਹਾਂ ਤੇ ਬਿਲਕੁਲ ਹੀ ਜ਼ੀਰੋ ਪਰਸੈਂਟ ਹੀ ਕਰਤੀ ਉਹਨਾਂ ਨੇ।
ਬਹੁਤ ਹੀ ਵਧੀਆ ਜਿਹੜਾ ਹੁੰਗਾਰਾ ਹੈ ਉਹ ਵਪਾਰੀ ਭਰਾਵਾਂ ਵੱਲੋਂ ਮਿਲ ਰਿਹਾ ਹੈ ਤੇ ਸਾਡੇ ਜ਼ਿਲ੍ਹੇ ਦੇ ਮਹਾਮੰਤਰੀ ਸਾਡੇ ਡਾਕਟਰ ਸ਼ੈਲੀ ਜੀ ਅੱਜ ਪਹੁੰਚੇ ਹੋਏ ਆ, ਬਹੁਤ ਹੀ ਸੂਝਵਾਨ ਨੇ, ਜਿਨ੍ਹਾਂ ਨੂੰ ਸਾਰੀ ਜਾਣਕਾਰੀ ਹੈ। ਤਿੰਨ ਸੌ ਉਹਨਾਂ ਦੇ ਦੱਸਣ ਮੁਤਾਬਕ ਤਿੰਨ ਸੌ ਪਝੱਤਰ ਜਿਹੜੀਆਂ ਆਈਟਮਾਂ ਨੇ ਉਹਨਾਂ ਦੇ ਉੱਤੇ ਜਿਹੜੀ ਜੀ ਜੀਐਸਟੀ ਦੇ ਉੱਤੇ ਰਿਬੇਟ ਹੈ ਜਿਹੜੀ ਉਹ ਮਿਲੀ ਹੈ। ਸੋ ਲੋਕਾਂ ਦੇ ਵਿੱਚ ਬੜਾ ਖੁਸ਼ੀ ਦਾ ਮਾਹੌਲ ਹੈ, ਫੈਸਟੀਵਲ ਸੀਜ਼ਨ ਹੈ ਤੇ ਉਹਨਾਂ ਨੂੰ ਇਸ ਦੇ ਨਾਲ ਆਰਥਿਕ ਜਿਹੜਾ ਹੈਗਾ ਫਾਇਦਾ ਉਹ ਕਾਫੀ ਜ਼ਿਆਦਾ ਮਿਲੇਗਾ। ਤੇ ਅਸੀਂ ਧੰਨਵਾਦ ਕਰਦੇ ਹਾਂ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ, ਜਿਨ੍ਹਾਂ ਨੇ ਜੀਐਸਟੀ ਦੇ ਉੱਤੇ ਬਹੁਤ ਹੀ ਵੱਡਾ, ਮੈਂ ਕਹੂੰਗਾ ਇਤਿਹਾਸਿਕ ਫੈਸਲਾ ਜਿਹੜਾ ਹੁਣ ਤੱਕ ਲਿਆ, ਕਿਉਂਕਿ ਇਸ ਤੋਂ ਪਹਿਲਾਂ ਵੀ ਸਰਕਾਰਾਂ ਆਉਂਦੀਆਂ ਰਹੀਆਂ ਨੇ, ਜਾਂਦੀਆਂ ਰਹੀਆਂ ਨੇ, ਪਰ ਕਿਸੇ ਨੇ ਆਮ ਜਨਤਾ ਦੇ ਬਾਰੇ ਕਿਸੇ ਨੇ ਨਹੀਂ ਸੋਚਿਆ। ਅਗਰ ਵਪਾਰੀ ਭਰਾ ਦੇ ਲਈ ਕਿਸੇ ਬਾਰੇ ਸੋਚਿਆ ਤਾਂ ਉਹ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਸੋਚਿਆ ਤੇ ਅਹਿਮ ਫੈਸਲੇ ਲਏ ਨੇ। ਇਸ ਤੋਂ ਇਲਾਵਾ ਅਸੀਂ ਵਪਾਰੀ ਭਰਾਵਾਂ ਨੂੰ ਜਿਹੜੀਆਂ ਹੁਣ ਵੀ ਮੁਸ਼ਕਲਾਂ ਆ ਰਹੀਆਂ ਨੇ ਉਹਨਾਂ ਬਾਰੇ ਜਿਹੜੀ ਡਿਸਕਸ ਹੈ ਉਹ ਕੀਤੀ ਹੈ ਤੇ ਸਾਨੂੰ ਆਸ ਹੈ ਕਿ ਡਾਕਟਰ ਸ਼ੈਲੀ ਜੀ ਸਾਰਾ ਜਿਹੜਾ ਹੈਗਾ ਨੋਟ ਇਹਨਾਂ ਨੇ ਕੀਤਾ ਤੇ ਉਹ ਜਾ ਕੇ ਸਾਡੇ ਜਿਹੜੇ ਪੰਜਾਬ ਦੇ ਇੰਚਾਰਜ ਨੇ ਜੀਐਸਟੀ ਅਨਿਲ ਸਰੀਨ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਨੇ, ਉਹਨਾਂ ਨਾਲ ਡਿਸਕਸ ਕਰਨਗੇ ਤੇ ਉਸ ਤੋਂ ਬਾਅਦ ਜਿਹੜੀ ਅਗਲੀ ਵਿਉਂਤਬੰਦੀ ਹੋਊਗੀ ਕਿਸ ਤਰ੍ਹਾਂ ਅਸੀਂ ਜਿਹੜਾ ਵਪਾਰੀ ਵਰਗ ਹੈ ਉਸ ਨੂੰ ਫਾਇਦਾ ਪਹੁੰਚਾ ਸਕਦੇ ਹਾਂ, ਕਿਉਂਕਿ ਜੇ ਵਪਾਰੀ ਖੁਸ਼ ਹੋਊਗਾ ਤਾਂ ਹੀ ਜਾ ਕੇ ਜਿਹੜਾ ਹੈਗਾ ਉਹ ਇੱਕ ਅੱਛਾ ਮਾਹੌਲ ਹੈ ਜਿਹੜਾ ਉਹ ਬਣਦਾ ਤੇ ਵਪਾਰ ਦੇ ਨਾਲ ਹੀ ਇਹਨਾਂ ਦੇ ਘਰ ਚੱਲਦੇ ਆ ਸਾਰਿਆਂ ਦੇ, ਤੇ ਜਦੋਂ ਵਪਾਰੀ ਵਰਗ ਖੁਸ਼ ਹੈ ਤਾਂ ਸਰਕਾਰਾਂ ਵੀ ਖੁਸ਼ ਨੇ ਤੇ ਲੋਕ ਵੀ ਖੁਸ਼ ਨੇ।
ਅੱਜ ਜਿਹੜਾ ਜੀਐਸਟੀ ਮਹੋਤਸਵ ਮਨਾਇਆ ਜਾ ਰਿਹਾ ਬੀਜੇਪੀ ਵੱਲੋਂ ਔਰ ਸਾਡੇ ਨਾਭਾ ਵਿਖੇ ਸਾਡੇ ਜਿਹੜੇ ਜ਼ਿਲ੍ਹੇ ਦੇ ਮਹਾਮੰਤਰੀ ਡਾਕਟਰ ਸ਼ੈਲੀ ਜੀ, ਉਹਨਾਂ ਦੇ ਨਾਲ ਸੰਜੀਵ ਜੀ ਕੋ ਕਨਵੀਨਰ ਔਰ ਡਾਕਟਰ ਸ਼ੈਲੀ ਜੀ ਕਨਵੀਨਰ ਨੇ ਜੀਐਸਟੀ ਦੇ ਔਰ ਸਾਡੇ ਕੋ ਕਨਵੀਨਰ ਜਿਹੜੇ ਸਿੰਗਲਾ ਜੀ, ਇਹ ਸਾਰਿਆਂ ਨੇ ਅੱਜ ਇੱਥੇ ਨਾਭਾ ਵਿਖੇ ਮੀਟਿੰਗ ਕੀਤੀ ਹੈ ਔਰ ਲੋਕਾਂ ਨੂੰ ਜਾਗਰੂਕ ਕੀਤਾ ਜੀਐਸਟੀ ਬਾਰੇ। ਹਰ ਵਰਗ ਦੇ ਵਿੱਚ ਖੁਸ਼ੀ ਹੈ, ਜਿੱਥੇ ਮੈਡੀਕਲ ਸੇਵਾਵਾਂ ਜਾਂ ਸਿਹਤ ਸੇਵਾਵਾਂ ਜਾਂ ਸਕੂਲੀ ਸਿੱਖਿਆ ਦੇ ਉੱਪਰ ਜਿਹੜਾ ਜੀਐਸਟੀ ਜ਼ੀਰੋ ਕਰ ਦਿੱਤੀ ਗਈ ਹੈ ਔਰ ਕੁਝ ਜੀਐਸਟੀ ਜਿਹੜੀ ਅਠਾਰਾਂ ਪਰਸੈਂਟ ਦੀ ਉਹ ਪੰਜ ਕਰ ਦਿੱਤੀ ਗਈ ਹੈ, ਜਿਹੜੀ ਅਠਾਈ ਤੋਂ ਅਠਾਰਾਂ ਕਰ ਦਿੱਤੀ ਗਈ ਹੈ, ਬਹੁਤ ਵੱਡੀ ਰਿਲੀਫ ਹੈ। ਔਰ ਅੱਜ ਜਿਹੜਾ ਸਮਾਂ ਚੱਲ ਰਿਹਾ ਪੰਜਾਬ ਦੇ ਵਿੱਚ ਹੜ੍ਹਾਂ ਕਰਕੇ ਜਿਹੜਾ ਕਿਸਾਨ ਹੈ ਬੇ ਬਹੁਤ ਉਹਦਾ ਬੁਰਾ ਹਾਲ ਹੈ। ਖਾਸ ਕਰਕੇ ਮੋਦੀ ਸਰਕਾਰ ਨੇ, ਸਾਡੇ ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਨੇ ਕਿਸਾਨਾਂ ਨੂੰ ਬਹੁਤ ਵੱਡੀ ਰਾਹਤ ਦਿੱਤੀ ਹੈ। ਕਾਂਗਰਸ ਦੇ ਸਮੇਂ ਦੇ ਵਿੱਚ ਜਿਹੜੀ ਜੀਐਸਟੀ ਸੀ, ਇੱਕ ਜਦੋਂ ਅਸੀਂ ਦਸ ਲੱਖ ਦਾ ਟਰੈਕਟਰ ਲੈਂਦੇ ਸੀ ਤਾਂ ਦੋ ਲੱਖ ਪੱਚੀ ਹਜ਼ਾਰ ਦੇ ਕਰੀਬ ਉਹ ਜੀਐਸਟੀ ਬਣਦੀ ਸੀ, ਪਰੰਤੂ ਜਿਹੜੀ ਉਹ ਦਸ ਲੱਖ ਦੀ ਅੱਜ ਜੇ ਕਿਸਾਨ ਟਰੈਕਟਰ ਲੈਂਦਾ ਤਾਂ ਉਹ ਇੱਕ ਲੱਖ ਅੱਸੀ ਹਜ਼ਾਰ ਦੇ ਲਗਭਗ ਹੈ। ਪੰਜਾਹ ਪੰਜਾਹ ਸੱਠ ਸੱਠ ਹਜ਼ਾਰ ਟਰੈਕਟਰਾਂ ਤੇ ਉਹਨਾਂ ਦੇ ਸੰਦਾਂ ਤੇ ਬਹੁਤ ਜ਼ਿਆਦਾ ਰਿਲੀਫ ਹੋਈ ਹੈ। ਹਰ ਵਰਗ ਖੁਸ਼ ਹੈ ਤੇ ਔਰ ਮਹਾਉਤਸਵ ਦੇ ਰੂਪ 'ਚ ਅਸੀਂ ਇਹਨੂੰ ਮਨਾ ਰਹੇ ਹਾਂ। ਅੱਗੇ ਦੀਵਾਲੀ ਦਾ ਤਿਉਹਾਰ ਆ ਰਿਹਾ, ਦੁਸਹਿਰੇ ਦਾ ਤਿਉਹਾਰ ਆ ਰਿਹਾ, ਲੋਕਾਂ ਨੂੰ ਬਹੁਤ ਵੱਡੀ ਇਹ ਰਿਲੀਫ ਮਿਲੂਗੀ ਔਰ ਅਸੀਂ ਸਾਰੇ ਹੀ ਧੰਨਵਾਦੀ ਹਾਂ ਮੋਦੀ ਸਰਕਾਰ ਦੇ।
ਜਨਤਾ ਨੂੰ ਬਹੁਤ ਖੁਸ਼ੀ ਹੈ, ਪੂਰੇ ਦੇਸ਼ ਦੇ ਵਿੱਚ ਬਹੁਤ ਹਰੇਕ ਵਰਗ ਦੇ ਵਿੱਚ ਬਹੁਤ ਇਫੈਕਟ ਪਏਗਾ। ਜੀ ਐਸ ਟੀ ਦੀ ਸਲੈਬਾਂ ਸਿਰਫ ਦੋ ਕਰਤੀਆਂ, ਪਹਿਲਾਂ ਚਾਰ ਪੰਜ ਸਲੈਬਾਂ ਹੁੰਦੀਆਂ ਸੀ, ਹੁਣ ਮੇਨ ਸਲੈਬ 'ਤੇ ਪੰਜ ਅਤੇ ਅਠਾਰਾਂ ਕਰਤੀ ਅਤੇ ਇੱਕ ਸਲੈਬ ਹੈ ਜੋ ਹਾਈ 'ਤੇ ਹੈ ਥੋੜ੍ਹੀ ਜਿਹੀ, ਉਹ ਚਾਲੀ ਪਰਸੈਂਟ ਹੈ, ਉਹ ਲਗਜ਼ਰੀ ਚੀਜ਼ਾਂ 'ਤੇ ਹੈ ਅਤੇ ਇਸ ਨਾਲ ਬਹੁਤ ਆਮ ਵਰਗ ਦਾ ਬੰਦਾ ਬਹੁਤ ਖੁਸ਼ ਹੈ, ਚਾਹੇ ਕੱਪੜਾ ਵਪਾਰੀ ਹੈ, ਚਾਹੇ ਰੈਸਟੋਰੈਂਟ ਵਾਲੇ ਹੈ, ਚਾਹੇ ਕਾਰਾਂ ਦਾ। ਤੁਸੀਂ ਕਾਰਾਂ ਦਾ ਵੀ ਦੇਖ ਸਕਦੇ ਹੋ, ਇੰਨੀਆਂ ਜ਼ਿਆਦਾ ਬੁਕਿੰਗ ਅੱਜ ਤੱਕ ਕਦੀ ਨਹੀਂ ਹੋਈਆਂ ਅਤੇ ਪਿਛਲੇ ਪੰਦਰਾਂ ਸਾਲ ਦਾ ਰਿਕਾਰਡ ਤੋੜਤਾ। ਇਸ ਕਰਕੇ ਇਹ ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ ਨੂੰ ਅਤੇ ਹਿੰਦੁਸਤਾਨ ਨੂੰ ਅੱਗੇ ਲੈ ਕੇ ਜਾਣ ਵਾਲਾ ਇਹ ਕੰਮ ਕੀਤਾ ਜੋ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕੀਤਾ, ਅਤੇ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਮੈਂ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਧੰਨਵਾਦ ਕਰਨਾ ਚਾਹੂੰਗਾ ਸਮੂਹ ਦੇਸ਼ ਵਾਸੀਆਂ ਦੀ ਤਰਫ ਤੋਂ। ਉਹਨਾਂ ਨੇ ਇੱਕ ਪ੍ਰਥਾ ਬਦਲੀ ਹੈ ਜਿਹੜੀ ਪਹਿਲਾਂ ਅੱਜ ਤੱਕ ਸਰਕਾਰਾਂ ਦੇਸ਼ ਆਜ਼ਾਦ ਹੋਣ ਤੋਂ ਬਾਅਦ ਚੱਲਦੀਆਂ ਸੀ ਵੀ ਸਰਕਾਰਾਂ ਕਾਰਪੋਰੇਟ ਸੈਕਟਰ ਨੂੰ ਫਾਇਦਾ ਦਿੰਦੀਆਂ ਸੀ, ਪਰ ਆਮ ਜਨਤਾ ਬਾਰੇ, ਗਰੀਬ ਤਬਕੇ ਬਾਰੇ, ਮੀਡੀਓਕਰ ਮੈਨ ਬਾਰੇ ਕੋਈ ਨਹੀਂ ਸੋਚਦਾ ਸੀ। ਮੋਦੀ ਜੀ ਨੇ ਇਸ ਚੀਜ਼ ਨੂੰ ਮੁੱਖ ਰੱਖਦੇ ਹੋਏ ਆਮ ਜਨਤਾ ਨੂੰ, ਆਮ ਲੋਕਾਂ ਨੂੰ ਜਿਹੜੀਆਂ ਮੁੱਢਲੀਆਂ ਸੇਵਾਵਾਂ ਹੁੰਦੀਆਂ ਨੇ, ਉਹ ਸਾਰੀਆਂ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜਾ ਜੀ ਐਸ ਟੀ ਘਟਾਇਆ, ਇਹ ਇੱਕ ਬਹੁਤ ਹੀ ਬੜਾ ਇਤਿਹਾਸਿਕ ਫੈਸਲਾ ਹੈ, ਜਿਹਦੇ ਨਾਲ ਕਿ ਆਮ ਜਨਤਾ ਨੂੰ ਬਹੁਤ ਫਾਇਦਾ ਹੋਊਗਾ, ਜਿਹਦਾ ਰੁਝਾਨ ਫੈਸਟੀਵਲ ਦੇ ਵਿੱਚ ਲੋਕਾਂ ਨੂੰ ਦੇਖਣ ਨੂੰ ਆਮ ਮਿਲੂਗਾ ਔਰ ਲੋਕ ਇਸ ਚੀਜ਼ ਦਾ ਆਨੰਦ ਮਾਣਨਗੇ।
ਦੇਖੋ, ਜਿਹੜਾ G S T ਦੇ ਵਿੱਚ ਰਿਬੇਟਸ ਦਿੱਤੇ ਨੇ, ਬਹੁਤ ਵਧੀਆ ਇੱਕ ਵੈਲ ਸਟੈਪ ਹੈ ਤੇ ਇਹਦੇ ਨਾਲ ਜਿੱਥੇ ਵਪਾਰ ਨੂੰ ਗਰੋਥ ਮਿਲੇਗੀ, ਉੱਥੇ ਬੇਰੁਜ਼ਗਾਰੀ ਵੀ ਖਤਮ ਹੋਏਗੀ। ਤੁਸੀਂ ਇਹ ਦੇਖ ਲਓ, ਅੱਜ ਜਲੋਟਾ ਜੀ ਨੇ ਵੀ ਦੱਸਿਆ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਹੜੀ ਕਾਰਾਂ ਦੀ ਵਿਕਰੀ ਹੈ, ਜੋ ਕਾਰਾਂ ਦੇ ਉੱਤੇ ਟੈਕਸ ਹੈ, ਉਹ ਬੜਾ ਘਟ ਗਿਆ। ਜਿਹੜੀ ਸਭ ਨਾਲੋਂ ਛੋਟੀ ਮਰੂਤੀ ਦੀ ਕਾਰ ਲਗਾ ਲਓ ਆਪਾਂ, ਉਹਦੇ ਉੱਤੇ ਵੀ ਤਕਰੀਬਨ ਲੱਖ ਰੁਪਏ ਦਾ ਫਰਕ ਪੈ ਰਿਹਾ, ਪੰਜਾਹ ਹਜ਼ਾਰ, ਸੱਠ ਹਜ਼ਾਰ, ਸੱਤਰ ਹਜ਼ਾਰ ਰੁਪਇਆ ਫਰਕ ਪੈ ਰਿਹਾ। ਇਲੈਕਟ੍ਰੋਨਿਕ ਗੱਡੀ ਦੇ ਉੱਤੇ ਟੋਟਲੀ ਇਹਨਾਂ ਨੇ ਫ੍ਰੀ ਕਰਤਾ, ਟੈਕਸ ਫ੍ਰੀ ਕਰਤਾ। ਤੇ ਇਹਦੇ ਨਾਲ ਜਦੋਂ ਪਾ- ਵਪਾਰ ਹੈ ਜਿਹੜਾ ਕੱਪੜੇ ਤੇ ਹੈ, ਕਿਸੇ ਵੀ ਚੀਜ਼ ਤੇ, ਆਪਾਂ ਕਰਿਆਨੇ ਦੀ ਦੁਕਾਨ ਤੇ ਲਗਾ ਲਓ, ਇਹਦੇ ਨਾਲ ਬੇਰੁਜ਼ਗਾਰੀ ਵੀ ਫਰਕ ਪਏਗਾ। ਜਦੋਂ ਮਹਿੰਗਾਈ ਘਟੇਗੀ, ਵਪਾਰ ਨੂੰ ਗਰੋਥ ਮਿਲੇਗਾ, ਉਹਦੇ ਨਾਲ ਬੇਰੁਜ਼ਗਾਰੀ ਘਟੇਗੀ। ਜਦੋਂ ਬੇਰੁਜ਼ਗਾਰੀ ਘਟੇਗੀ ਤਾਂ ਲੋਕ ਖੁਸ਼ ਹੋਣਗੇ। ਇੱਕ ਤਾਂ ਉਹਨਾਂ ਨੂੰ ਰਿਬੇਟ ਮਿਲ ਗਿਆ ਕਿ ਉਹਨਾਂ ਨੂੰ ਹਰ ਚੀਜ਼ ਸਸਤੀ ਮਿਲ ਗਈ, ਫਰਿੱਜ ਸਸਤੇ ਹੋ ਗਏ, ਇਲੈਕਟ੍ਰੋਨਿਕ ਗੁੱਡਸ ਸਸਤੀਆਂ ਹੋ ਗਈਆਂ। ਇਹਦੇ ਨਾਲ ਕਾਫੀ ਇੰਪਰੂਵਮੈਂਟਸ ਅਸੀਂ ਮੰਨਦੇ ਹਾਂ ਵੀ ਬਹੁਤ ਹੋਏਗੀ ਤੇ ਇਹ ਮੋਦੀ ਸਾਹਿਬ ਦਾ ਬੜਾ ਵਧੀਆ ਫੈਸਲਾ ਹੈ।